ਦੇ ਆਂਗੇ ਨੂੰ ਪ੍ਰਸ਼ਾਦ ਉਹ 6 ਮਹੀਨੇ ਹੋ ਗਏ ਤੈਨੂੰ ਇੱਥੇ ਬੈਠੀ ਨੂੰ ਨਾ ਤੂੰ ਮੇਰਾ ਫੋਨ ਚੱਕਦੀ ਐ ਚੱਲ ਪਿੰਡ ਚਲੀਏ ਵੈਸੇ ਨਹੀਂ ਕੁੜੀ ਟਾਰਨੀ ਸਾਡੇ ਘਰੋਂ ਦਫਾ ਹੋ ਜਾ ਮੈਂ ਤੈਨੂੰ 50 ਵਾਰੀ ਕਹਤਾ ਫੋਨ ਤੇ ਮੈਂ ਨਹੀਂ ਹਣਾ ਨਹੀਂ ਹਣਾ ਤੇਰੀ ਮਾਂ ਪਤਾ ਮੇਰੇ ਨਾਲ ਕਿੰਨਾ ਲੜਦੀ ਐ ਤੂੰ ਅੱਜ ਫੇਰ ਆ ਗਏ ਮੂੰਹ ਚੱਕ ਕੇ ਉਹ ਲੜਾਈਆਂ ਕਿਦੇ ਘਰੇ ਨਹੀਂ ਹੁੰਦੀਆਂ ਜਿੱਥੇ ਦੋ ਭਾਂਡੇ ਹੁੰਦੇ ਨੇ ਖੜਕਦੇ ਹੀ ਹੁੰਦੇ ਨੇ ਨਾਲੇ ਤੂੰ ਘੱਟ ਕਰਦੀ ਐ ਸਾਡੇ ਨਾਲ ਚੁੱਪ ਕਰਕੇ ਗੱਡੀ ਤੇ ਬਹਿ ਜਾ ਵੇ ਮੇਰੇ ਪੱਥਰ ਤਾਂ ਲੀਕ ਐ ਮੈਂ ਨਹੀਂ ਕੁੜੀ ਟਾਰਨੀ ਅੱਛਾ ਹੁਣ ਫੇਰ ਪੱਕਾ ਨਹੀਂ ਕੁੜੀ ਤੁਸੀਂ ਟਾਰਨੀ ਹਏ ਮੈਂ ਮਰ ਜਾ ਬੀਬੇ ਜ ਜੋਤੇ ਛੜਕ ਕੇ ਅੱਗ ਲਾਊਗਾ ਮੇਰੇ ਤੋਂ ਆਪ ਤੋ ਮਰਨਾ ਤਾ ਸਾਨੂੰ ਵੀ ਨਾਲ ਮਾਰੇਂਗਾ ਇਹ ਟੁੱਟ ਜਾ ਬੇਮਾਰ ਚਲੋ ਜੀ ਚਲੀਏ ਆਪਣੇ ਘਰੇ ਓਏ ਹੁਣ ਤੈਨੂੰ ਕੀ ਹੋ ਗਿਆ ਮੈਂ ਤਾਂ ਤੁਹਾਡੇ ਨਾਲ